ਓ ਪੰਜਾਬ ਦੇ ਲੋਕੋ ਹੱਥ ਬਣਾ ਲਓ। ਛੋਡੇ ਅੱਗੇ ਹੱਥ ਜੋੜਦੇ ਆਂ। ਆਹ ਖੜੇ ਆਂ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਭਰਾ ਭੋ ਆ ਜ਼ਹਿਰ ਓਏ। ਕੋਤੂੰ ਆ ਦਿਖਣ ਲੱਗ ਗਿਆ ਉਹ ਸਰਕਾਰਾਂ ਨੂੰ ਪਰਚੇ ਦੇਣ ਲੱਗ ਗਿਆ ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗ ਗਿਆ ਹੋਣਗੇ ਜਮਾਂ ਬੰਦੀਆਂ ਤੇ ਜੁਰਮਾਨੇ ਵਧਾ ਤੇ ਡੀਯੂਸੀਐਸਐਸਪੀ ਭੱਜੇ ਫਿਰਦੇ ਓਏ ਆਹ ਜ਼ਹਿਰ ਓਏ 9 ਕਰੋੜ ਲੀਟਰ ਓਏ ਰੋਜ਼ ਆਹ ਛੋਡੇ ਬੁੱਢਾ ਦਰਿਆ ਆ ਪੈਂਦਾ ਕਿ ਆ ਸਤਲੁਜ ਮਿਲ ਗਿਆ ਇੱਥੇ। ਉਹ ਮਾਰਦੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ 3 ਕਰੋੜ ਬੰਦਾ ਪੀੜਤਾ ਉਹ ਘਰ ਘਰ ਕੈਂਸਰ ਕਾਲੇ ਪੀਲੇ ਕਿੱਡਣੀਆਂ ਆਰਡਰੀਆਂ ਨੇ ਕਿਹੜੀ ਕੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਬੜ ਰਹੀ ਓਏ ਜਵਾਖ ਜਮਨ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ ਉਹ ਪੰਜਾਬ ਦੇ ਲੋਕੋ ਇਹ ਕੁਝ ਨਹੀਂ ਕਰਦੇ ਐਨਜੀਟੀ ਦੇ ਐਲਾਨ ਹੋ ਗਏ ਹੁਕਮ ਆ ਗਏ ਪੰਜਾਬ ਪ੍ਰੋਡਕਸ਼ਨ ਬੋਰਡ ਦੇ ਹੁਕਮ ਆ ਗਏ ਸੈਂਟਰ ਬੋਰਡ ਦੇ ਹੁਕਮ ਆ ਗਏ ਓਏ ਬੰਦ ਨਹੀਂ ਹੋ ਰਿਹਾ ਓਏ ਬੰਦ ਨਹੀਂ ਹੋ ਰਿਹਾ ਲੋਕੋ ਉੱਠ ਖੜੋ ਓਏ ਬਾਜੋ ਆ ਤੁਸੀਂ ਆ ਕੇ 3 ਦਸੰਬਰ ਨੂੰ ਅਸੀਂ ਆ ਜਹਰਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਥੋੜਾ دریاਚ ਪਾ ਕੇ ਸਾਨੂੰ ਅੱਗੇ ਨਹਰਾ ਰਹੀ ਹੁਣੇ ਕਿ ਪਤੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਓਏ ਹੱਥ ਬੰਨ ਕੇ ਬੇਨਤੀ ਆਉਦੇ ਕੋਈ ਵੀ ਬੰਦਾ ਪੰਜਾਬ ਦਾ ਮਾਮਾ ਭੈਣਾ ਨੌਜਵਾਨ ਬਜ਼ੁਰਗ ਘਰੇ ਨਾਲ ਖੜੋ ਜੀ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੇ ਆਪ ਨੂੰ ਆਪਣੀਆਂ ਪੀੜੀਆਂ ਬਚਾਉਣੀਆਂ ਬਾਈ 3 ਦਸੰਬਰ ਨੂੰ ਤੁਹਾਨੂੰ ਹੋਕਾ ਦੇਵਾਂਗੇ ਉਦੋਂ ਪਹਿਲਾਂ ਵੀ ਹੋਕਾ ਦੇਵਾਂ ਵੀ ਕਿੱਥੇ ਇਕੱਠੇ ਹੋਣਾ ਕਿੱਥੋਂ ਇਹ ਰੋਕਣਾ ਸਾਰਾ ਦੱਸਾਂਗੇ ਬਾਈ ਹੱਥ ਬੰਨ ਕੇ ਬੇਨਤੀ ਆਓ ਭਲਾਵੋ ਹੱਥ ਫੜਵਾ ਲਓ ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ ਸਾਡਾ ਕੋਈ ਨਿੱਜੀ ਲਾਲਚ ਨਹੀਂ ਆ ਰੋਜ਼ ਕਲਪਦਿਆਂ ਰੋਹ ਪਿਟਦੇ ਆ ਸਿਰਫ ਤੇ ਸਫਸ ਕਰਕੇ ਵੀ ਸਾਡੀ ਹੋਂਦ ਜਿਉਂਦੀ ਰਹੇ ਜੀ ਇਹ ਸੱਭੇ ਤਾਂ ਜਿਉਂਦੀ ਰਹੇ ਸਾਡੀਆਂ ਨਸਲਾਂ ਪੀੜੀਆਂ ਜਵਾਕ ਉਹਨਾਂ ਦਾ ਭਵਿੱਖ ਇੱਥੇ ਚੋਂਦਾ ਰਹੇ ਏ ਦੁਨੀਆ ਏ ਧਰਤੀ ਆਵਾਜ਼ ਰਵੇ ਏ ਖਿੱਤਾ ਆਵਾਜ਼ ਰਵੇ ਓਏ ਆ ਸਤਲੋਜ ਓਏ ਆ ਦਸ਼ਮੇਸ਼ ਪੁੱਤ ਆ ਗੁਰੂ ਗੋਬਿੰਦ ਸਿੰਘ ਨੇ ਇਹ ਸਤਲੋਜ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਅੰਮ੍ਰਿਤਿਆਰ ਕੀਤਾ ਸੀ ਤੇ ਅੱਜ ਆ ਦੇਖੋ ਕੀ ਬਣਾਤਾ ਸਤਲੋਜ ਦਾ ਹਾਂ ਭਾਈ ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ ਕਿ ਤੁਸੀਂ ਨਹੀਂ ਬੋਲਦੇ ਜੇ ਤੁਸੀਂ ਬੋਲੂਗੇ ਨਾ ਫਿਰ ਸਭ ਕੁਝ ਹੋ ਜਾਊਗਾ ਆ ਪਾਣੀ ਇਸ ਸ਼ਰਮ ਮੌਤ ਵੰਡੀ ਜਾ ਰਹੀ ਹੈ ਯਾਰ ਕੋਈ ਲੁਕ ਛਪ ਕੇ ਤਾਂ ਨਹੀਂ ਇਹ ਡਰਗਾਂ ਵਾਂਗੂ ਚੋਰੀ ਤਾਂ ਨਹੀਂ ਕਤਲ ਕਰਕੇ ਕੋਈ ਭੱਜ ਤਾਂ ਨਹੀਂ ਗਿਆ ਸ਼ਰਮ ਹੈ ਤੇ ਇਸ ਕਤਲ ਤੇ ਬੋਲੂਗੇ ਨਹੀਂ ਆ ਕੈਨੇਡਾ ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਹੈ ਕਿ ਇੱਥੇ ਲੋਕ ਵੰਡੇ ਜਾ ਸਕਦੇ ਨਹੀਂ ਇਹਨਾਂ ਨੂੰ ਵੋਟਾਂ ਪੈਣਗੀਆਂ ਆ ਪੋਲਿਊਸ਼ਨ ਨੂੰ ਲੈ ਕੇ ਜੋ ਦਿੱਲੀ ਚ ਬੋਲਿਆ ਜਾ ਰਿਹਾ ਹੈ ਇਹ ਸਾਰਾ ਕੁਝ ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ ਨੋ ਡਾਊਟ ਹੈ ਲੀਡਰ ਗੰਦੇ ਨੇ ਐਡਮਿਨਿਸਟਰेटर ਗੰਦੇ ਨੇ ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ ਇਹ ਮੰਨ ਲੋ ਜੋੜੀ ਬੈਹ ਜਾਂਦੇ ਨੇ ਕੁਰਸੀਆਂ ਤੇ ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ ਆਂਦੀ ਜੀ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ ਚ ਪਰ ਇਹਨਾਂ ਪਿੰਡ ਵਾਲਿਆਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਉਂਗੇ ਬਲਕਿ ਉਹਨਾਂ ਲੀਡਰਾਂ ਨੂੰ ਪੈਨਿਸ਼ ਕਰੋ ਬੋਲਣਾ ਨਾ ਛੱਡੋ ਸਾਡੇ ਉਲਟ ਹੋ ਰਿਹਾ ਲਖੇ ਸਾਡੇ ਕੀ ਹੋ ਰਿਹਾ ਹੈ ਕਿ ਲੋਕਾਂ ਦਾ ਚੰਗੇ ਕੰਮ ਤੋਂ ਵਿਸ਼ਵਾਸ ਉੱਠ ਗਿਆ ਚੰਗੇ ਕੰਮ ਤੋਂ ਵਿਸ਼ਵਾਸ ਨਾ ਚੱਕੋ ਬਲਕੇ ਜਿਹੜੇ ਆ ਇਹੋ ਜੇ ਲੀਡਰ ਨੇ ਉਹਨਾਂ ਨੂੰ ਪਨਿਸ਼ ਕਰੋ ਅੱਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀ ਉਹਨਾਂ ਪਾਰਟੀਆਂ ਨੂੰ ਕੀ ਉਹਨਾਂ ਤੋਂ ਕਦੇ ਪੁੱਛ ਨਹੀਂ ਸਕਦੇ ਆ ਪਾਣੀ ਕਿਵੇਂ ਗੰਦਾ ਹੋਇਆ ਕੀ ਪੁੱਛ ਨਹੀਂ ਸਕਦੇ ਆ ਆਪਦੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਾਲੀ ਗਲਤ ਖਬਰ ਕਿਉਂ ਪ੍ਰਚਾਰੀ ਕੀ ਪੁੱਛ ਨਹੀਂ ਸਕਦੇ ਦਿੱਲੀ ਵਾਲੇ ਜਦੋਂ ਤੁਹਾਡੇ ਐਮਪੀ ਠੱਲਣ ਆ ਕੇ ਕਿਆ ਪੋਲਿਊਸ਼ਨ ਦਾ ਰੌਲਾ ਪਾਉਨੇ ਹੋ ਹੁਣ ਤਾਂ ਇੱਥੇ ਅੱਗ ਵੀ ਘਟ ਲੱਗੀ ਤਾਂ ਫਿਰ ਦਿੱਲੀ ਦਾ AQI ਕਿਵੇਂ ਵੱਧ ਗਿਆ ਇਨਾ ਕਿੰਨੀਆਂ ਗੱਲਾਂ ਦਾ ਜ਼ਿਕਰ ਕਰੀਏ ਅੱਜ ਜੋ ਚਿਕਾਈ ਨਹੀਂ ਹੋ ਰਹੀਗੀ ਕੀ ਇਹ ਨਲਾਕੀ ਨਹੀਂਗੀ ਪੰਜਾਬ ਗਵਰਨਮੈਂਟ ਦੀ ਕੀ ਸੈਂਟਰ ਵਾਲਿਆਂ ਦੀ ਬਦਮਾਸ਼ੀ ਨਹੀਂਗੀ ਉਹਨਾਂ ਦੋਨਾਂ ਪਾਰਟੀਆਂ ਨੂੰ ਪੁੱਛੂਗਾ ਜਾਂ ਨਹੀਂ ਤੇ ਜੇ ਨਹੀਂ ਪੁੱਛੂਗਾ ਤਾਂ ਕੁਛ ਵੀ ਨਹੀਂ ਇਹ ਦੁਵੀਵਧਨ ਵਾਲਾ ਹੈ ਤੇ ਜੇ ਪੁੱਛੂਗਾ ਜੇ ਨਾਲ ਲੱਗੂਗੇ ਜਿਹਦੀ ਲੱਖੇ ਨੇ ਹੁਣੇ ਗੱਲ ਕਹੀ ਜੇ ਤਿੰਨ ਤਰੀਕ ਨੂੰ ਨਾਲ ਆਉਂਗੇ ਤੇ ਆ ਪਾਣੀ ਨੂੰ ਕਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਪੋਰ ਕਰਕੇ ਥੱਲੇ ਪਾਣੀ ਪਾਉਂਦੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ ਪਰ ਇਹ ਥੋੜੀ ਮਦਦ ਨਾਲ ਹੋਊਗਾ ਜੇ ਤੁਸੀਂ ਨਹੀਂ ਆਉਣਾ ਤਾਂ ਭਰਾਵਾ ਅਸੀਂ ਜਾਵਾਂਗੇ ਸਾਨੂੰ ਫੜ ਫੜੂ ਲੈਣਗੇ ਅਸੀਂ ਬਹਿ ਜਾਾਂਗੇ ਪਰ ਤੁਸੀਂ ਫਿਰ ਪਹਤੂਗੇ ਇਹਨੂੰ ਸੋ ਉੱਠਣਾ ਸ਼ੁਰੂ ਕਰੋ ਜਦੋਂ ਲੋਕ ਉੱਠ ਪੈਂਦੇ ਨੇ ਦੇਸ਼ਾਂ ਦੀ ਸਟੇਟਾਂ ਦੀ ਕੌਮਾਂ ਦੀ ਤਕਦੀਰ ਬਦਲ ਜਾਂਦੀ ਹੈ ਸੋ ਤਕਦੀਰ ਬਦਲਣਾ ਤੁਹਾਡੇ ਹੱਥ ਚ ਹੈ ਕਿਸਾਨ ਆંદੋਲਨ ਵੇਲੇ ਆਪਾਂ ਸਾਬਤ ਕੀਤਾ ਹੈ ਹੁਣ ਵੀ ਇਹਨੂੰ ਸਾਬਤ ਕਰੋ ਸੋ ਤਿੰਨ ਤਰੀਕਿਆਂ ਤੇ ਕਾਲਿਆਂ ਤੋਂ ਚਿੱਟਿਆਂ ਨੇ ਜਮਾਨੀ ਮਾਰਤੀ ਕਾਲਿਆਂ ਨੇ ਤੁਹਾਡੇ ਜਵਾਖ ਮਾਰਤੇ ਆਓਏ ਉੱਠ ਕੇ 3 ਦਸੰਬਰ ਨੂੰ ਆਪਾਂ ਆ ਚਿੱਟੇ ਕਾਲੇ ਆ ਜ਼ਹਿਰਾਂ ਕੈਮੀਕਲ ਬੰਦ